ਪੰਜਾਬ ਦੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਹਲਕਾ ਅਜਨਾਲਾ ਦੇ ਅਠਾਈ ਪਰਿਵਾਰਾਂ ਨੂੰ ਚੌਵੀ ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਅਤੇ ਹਲਕਾ ਰਾਜਾਸਾਂਸੀ ਦੇ ਤੇਈ ਪਰਿਵਾਰਾਂ ਨੂੰ ਅਠਾਰਾਂ ਲੱਖ ਇਕਤਾਲੀ ਹਜ਼ਾਰ ਰੁਪਏ ਫਸਲਾਂ ਦੇ ਖਰਾਬੇ ਦੀ ਰਾਸ਼ੀ ਵੰਡੀ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਤਿਹਾਸ ਦੀ ਇਹ ਪਹਿਲੀ ਸਰਕਾਰ ਹੈ ਜਿਸ ਨੇ ਘੱਟ ਸਮੇਂ ਅੰਦਰ ਹੀ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਵੰਡਣ ਦਾ ਕੰਮ ਸ਼ੁਰੂ ਕੀਤਾ ਹੈ। ਅੱਗੇ ਉਹਨਾਂ ਦੱਸਿਆ ਕਿ ਤੇਰਾਂ ਅਕਤੂਬਰ ਵਾਲੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਜਨਾਲਾ ਹਲਕੇ ਤੋਂ ਛੇ ਸੌ ਇਕੱਤੀ ਪੀੜਤ ਪਰਿਵਾਰਾਂ ਨੂੰ ਪੰਜ ਕਰੋੜ ਸੱਤਰ ਲੱਖ ਰੁਪਏ ਦੀ ਰਾਸ਼ੀ ਦੇਣ ਦੀ ਰਸਮੀ ਸ਼ੁਰੂਆਤ ਕਰ ਦਿੱਤੀ ਗਈ ਸੀ। ਉਹਨਾਂ ਦੱਸਿਆ ਕਿ ਅੱਜ ਦੇ ਦਿਨ ਸਾਡੇ ਤੇਰਾਂ ਕੈਬਨਿਟ ਮੰਤਰੀ ਮਿਸ਼ਨ ਪੁਨਰਵਾਸ ਤਹਿਤ ਵੱਖ-ਵੱਖ ਜ਼ਿਲ੍ਹਿਆਂ ਵਿੱਚ ਰਾਹਤ ਸਮੱਗਰੀ ਵੰਡਣ ਲਈ ਪੁੱਜੇ ਹਨ। ਕੈਬਨਿਟ ਮੰਤਰੀ ਗੋਇਲ ਨੇ ਪੀੜਤ ਪਰਿਵਾਰਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਾਡੀ ਸਰਕਾਰ ਲੋਕਾਂ ਦੇ ਹਰ ਦੁੱਖ ਸੁੱਖ ਦੁੱਖ ਵਿੱਚ ਉਹਨਾਂ ਦੇ ਨਾਲ ਖੜ੍ਹੀ ਹੈ। ਉਹਨਾਂ ਨੇ ਵਿਰੋਧੀ ਪਾਰਟੀਆਂ ਤੇ ਤੰਜ ਕੱਸਦਿਆਂ ਕਿਹਾ ਕਿ ਉਹ ਸਿਰਫ ਗੱਲਾਂ ਹੀ ਕਰ ਸਕਦੇ ਹਨ, ਜਦਕਿ ਉਹਨਾਂ ਦੀਆਂ ਸਰਕਾਰਾਂ ਵੇਲੇ ਤਾਂ ਲੋਕਾਂ ਨੂੰ ਕੇਵਲ ਪੰਜਾਹ ਅਤੇ ਪਝੱਤਰ ਰੁਪਏ ਦੇ ਚੈੱਕ ਦਿੱਤੇ ਗਏ ਸਨ। ਇਸ ਮੌਕੇ ਹਲਕਾ ਰਾਜਾਸਾਂਸੀ ਦੇ ਇੰਚਾਰਜ ਸ਼੍ਰੀਮਤੀ ਸੋਨੀਆ ਮਾਨ ਨੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਇੱਕ ਪਿੰਡ ਹੀ ਹੈ। ਹੁਣ ਅੱਜ ਆਪਾਂ ਮੰਝ ਪਿੰਡ ਦੇ ਲੋਕ ਬੈਠੇ ਹਾਂ, ਬਹੁਤ ਲੋਕ ਰਹਿ ਵੀ ਗਏ ਹੋਣਗੇ ਜਿਨ੍ਹਾਂ ਦੇ ਕਾਗਜ਼ ਪੱਤਰ ਹਲੇ ਪੂਰੇ ਨਹੀਂ ਹੋਏ, ਪਰ ਅਸੀਂ ਉਹ ਇੰਤਜ਼ਾਰ ਨਹੀਂ ਕਰਨੀ। ਜਿਨ੍ਹਾਂ ਲੋਕਾਂ ਦੇ ਕਾਗਜ਼ ਪੱਤਰ ਤਿਆਰ ਹੋ ਗਏ, ਸਾਰਾ ਕੁਝ ਤਿਆਰ ਹੋ ਗਿਆ, ਤੇ ਉਹਨਾਂ ਨੂੰ ਮਦਦ ਹੈ ਜਿਹੜੀ ਉਹ ਨਾਲ ਦੀ ਨਾਲ ਦੇ ਦੇਣੀ। ਇਹ ਇੱਕ ਮਦਦ ਹੈ, ਜ਼ਖਮਾਂ ਤੇ ਮੱਲ੍ਹਮ ਲਾਉਣ ਵਾਲੀ ਗੱਲ ਹੈ। ਸਾਨੂੰ ਵੀ ਪਤਾ ਨੁਕਸਾਨ ਹੀ ਬਹੁਤ ਜ਼ਿਆਦਾ ਹੋਇਆ ਹੈ। ਤੇ ਪਰਸੋਂ ਮੁੱਖ ਮੰਤਰੀ ਸਾਹਿਬ ਆਏ ਤੇ ਤੇ ਉਹ ਪੰਜ ਕਰੋੜ ਪਝੱਤਰ ਲੱਖ ਰੁਪਈਆ ਜਿਹੜਾ ਅਜਨਾਲੇ ਦੇ ਵਿੱਚ ਉਹ ਉਹਨਾਂ ਨੇ ਤਕਸੀਮ ਉੱਥੇ ਕੀਤਾ ਸੀ। ਸੋ ਸਾਡੀ ਸਾਰਿਆਂ ਦੀ ਡਿਊਟੀ ਲਾਈ ਹੈ ਕਿ ਤਾਂ ਕਿ ਅਸੀਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਕੋਈ ਹੋਰ ਦੁੱਖ ਤਕਲੀਫ ਵੀ ਸੁਣ ਸਕੀਏ ਤੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੀਏ। ਸੋ ਜਿੱਥੇ ਮਦਦ ਕੀਤੀ ਹੈ, ਉੱਥੇ ਇੱਕ ਚੀਜ਼ ਦੀ ਤਕਲੀਫ ਵੀ ਹੈ ਕਿ ਕੇਂਦਰ ਦੀ ਸਰਕਾਰ ਨੇ ਅਜਿਹੇ ਸਮੇਂ ਤੇ ਕਿ ਜਦੋਂ ਪੰਜਾਬ ਤੇ ਬਹੁਤ ਵੱਡਾ ਸੰਕਟ ਹੈ, ਦੁਨੀਆ ਨੇ ਦੇਖਿਆ ਹੈ, ਤੇ ਉਸ ਸੰਕਟ ਦੇ ਵਿੱਚ ਸਹਾਈ ਹੋਣਾ ਚਾਹੀਦਾ ਸੀ, ਕਿਉਂਕਿ ਸਾਡਾ ਸੰਘੀ ਢਾਂਚਾ ਹੈ, ਪਰ ਮੈਂ ਕਹਿ ਸਕਦਾ ਕਿ ਸਾਡੇ ਨਾਲ ਮਜ਼ਾਕ ਵਾਲੀ ਗੱਲ ਕੀਤੀ ਗਈ ਹੈ। ਨੁਕਸਾਨ ਵੀਹ ਹਜ਼ਾਰ ਕਰੋੜ ਦੇ ਲਾਗੇ ਹੋ ਗਿਆ, ਪਹਿਲਾਂ ਤੇਰਾਂ ਹਜ਼ਾਰ ਕਰੋੜ ਸੀ। ਹੁਣ ਮੈਂ ਅਜਨਾਲੇ ਜਾ ਕੇ ਆਇਆ, ਲੋਕਾਂ ਨੇ ਦੱਸਿਆ ਸਾਡੇ ਬੋਰ ਫਟ ਗਏ, ਕਈ ਤਕਲੀਫਾਂ ਹੁਣ ਸਾਹਮਣੇ ਆ ਰਹੀਆਂ ਨੇ। ਸੋ ਬਹੁਤ ਵੱਡੇ ਨੁਕਸਾਨ ਸੀ ਤੇ ਸੋਲਾਂ ਸੌ ਕਰੋੜ ਜਿਹੜਾ ਦਿੱਤਾ ਹੈ, ਉਹ ਵੀ ਹਲੇ ਪੈਸੇ ਨਹੀਂ ਦਿੱਤੇ ਸਾਨੂੰ। ਸੋ ਇਹ ਇੱਕ ਕਿਸਮ ਦਾ ਮਜ਼ਾਕ ਜਿਹੜਾ ਕੀਤਾ ਹੈ ਕੇਂਦਰ ਦੀ ਸਰਕਾਰ ਨੇ, ਇਸ ਚੀਜ਼ ਦਾ ਸਾਨੂੰ ਦੁੱਖ ਹੈ, ਤਕਲੀਫ ਹੈ ਸਾਨੂੰ ਕਿ ਅਸੀਂ ਪੰਜਾਬ ਹਮੇਸ਼ਾ ਜਿਹੜਾ ਦੇਸ਼ ਦਾ ਤਾਜ ਹੈ, ਹਮੇਸ਼ਾ ਹਿੱਕ ਡਾਹ ਕੇ ਜਿਹੜੇ ਪੰਜਾਬ ਨੇ ਦੇਸ਼ ਦੀ ਰਾਖੀ ਕੀਤੀ ਹੈ, ਤੇ ਉਸ ਤੇ ਅੱਜ ਸੰਕਟ ਸੀ ਤੇ ਸਾਡੀ ਬਾਂਹ ਨਹੀਂ ਇਹਨਾਂ ਨੇ ਫੜੀ, ਇਸ ਚੀਜ਼ ਦੀ ਸਾਨੂੰ ਤਕਲੀਫ ਵੀ ਹੈ। ਪਰ ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਵਚਨਬੱਧ ਹਾਂ ਕਿ ਹਰ ਜੋ ਵੀ ਕੋਈ ਨੁਕਸਾਨ ਹੋਇਆ, ਨੁਕਸਾਨ ਵੀ ਪੂਰਾ ਕਰਾਂਗੇ ਤੇ ਲੋਕਾਂ ਦੀ ਮਦਦ ਕਰਨ ਦੇ ਲਈ ਹਮੇਸ਼ਾ ਅਸੀਂ ਲੋਕਾਂ ਦੇ ਨਾਲ ਖੜਾਂਗੇ।